Jalandhar ਦਿਹਾਤੀ ਪੁਲਿਸ ਨੇ ਬਦਨਾਮ ਅੰਕੁਸ਼ ਭਈਆ ਗੈਂਗ ਦਾ ਕੀਤਾ ਪਰਦਾਫਾਸ਼। ਕਿੰਗਪਿਨ ਸਮੇਤ 7 ਬਦਨਾਮ ਗੈਂਗਸਟਰ ਗ੍ਰਿਫਤਾਰ। Jalandhar ਦਿਹਾਤੀ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕਰਦੇ ਹੋਏ ਇਲਾਕੇ ਵਿੱਚ ਸੰਗਠਿਤ ਅਪਰਾਧਾਂ ਉੱਤੇ ਨਕੇਲ ਕੱਸਦਿਆਂ ਬਦਨਾਮ ਅੰਕੁਸ਼ ਭਈਆ ਗੈਂਗ ਦੇ 7 ਮੈਂਬਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਹ ਵਿਅਕਤੀ ਵਿਕਰਮ ਬਰਾੜ, ਗੋਲਡੀ ਬਰਾੜ, ਰਿੰਦਾ ਬਾਬਾ ਅਤੇ ਰਵੀ ਬਲਾਚੋਰੀਆ ਸਮੇਤ ਵੱਡੇ ਅਪਰਾਧਿਕ ਸਿੰਡੀਕੇਟਾਂ ਦੇ ਨਾਲ ਜੁੜੇ ਹੋਏ ਨੇ। ਮੀਡੀਆ ਨਾਲ ਮੁਖਾਤਿਬ ਹੁੰਦਿਆਂ ਸੀਨੀਅਰ ਪੁਲਿਸ ਕਪਤਾਨ SSP Harkamalpreet Singh Khakh ਨੇ ਦੱਸਿਆ ਕਿ ਸੰਗਠਿਤ ਅਪਰਾਧਾਂ ਦੇ ਖਿਲਾਫ ਚੱਲ ਰਹੀ ਕਾਰਵਾਈ ਵਿੱਚ ਇਹ ਇੱਕ ਵੱਡੀ ਸਫਲਤਾ ਹੈ। ਇਹਨਾਂ ਅਪਰਾਧੀਆਂ ਦੀ ਗ੍ਰਿਫਤਾਰੀ ਇਹਨਾਂ ਹਿੰਸਕ ਗਿਰੋਹਾਂ ਦੀ ਰੀੜ੍ਹ ਦੀ ਹੱਡੀ ਨੂੰ ਤੋੜਨ ਵਿੱਚ ਇੱਕ ਮਹੱਤਵਪੂਰਨ ਜਿੱਤ ਹੈ।
ਅੱਜ Jalandhar ਰੂਰਲ ਪੁਲਿਸ ਨੂੰ ਬੜੀ ਅੱਛੀ ਸਫਲਤਾ ਮਿਲੀ ਹੈਗੀ ਹੈ। ਜਦੋਂ 7 ਮੈਂਬਰ ਅਸੀਂ ਇੱਕ ਨੋਟੋਰੀਅਸ ਗੈਂਗ ਦੇ ਅਰੈਸਟ ਕੀਤੇ ਆ। ਸਾਡਾ ਇੱਕ ਆਪਰੇਸ਼ਨ ਜਿਹੜਾ ਮੈਡਮ SP investigation Jasroop Bath, DSP D ਔਰ CIA SHO city Nakodar, ਇਹਨਾਂ ਨੇ ਇਹਨੂੰ ਅੰਜਾਮ ਤੱਕ ਪਹੁੰਚਾਇਆ ਇਸ ਟੀਮ ਨੇ। And Jasroop is leading from the front. ਇਹਨਾਂ ਨੇ ਸਾਰਾ ਇਹ ਆਪਰੇਸ਼ਨ ਕੀਤਾ ਹੈਗਾ। ਇਹਦੇ ਵਿੱਚ ਇਸ ਤਰੀਕੇ ਨਾਲ ਆ ਵੀ ਇੱਕ ਗੈਂਗ ਹੈਗਾ ਜਿਹਨੂੰ ਅੰਕੁਸ਼ ਪਾਈਆ ਨਾਂ ਦਾ ਬੰਦਾ ਜਿਹੜਾ ਹੈਗਾ ਮੁੰਡਾ, ਉਹ ਆਪਰੇਟ ਕਰ ਰਿਹਾ ਸੀਗਾ ਔਰ ਇਹਦੇ ਜਿਹੜੇ ਆਲਰੇਡੀ ਸਬੰਧ ਹੈਗੇ ਆ ਬੜੇ ਨੋਟੋਰੀਅਸ ਗੈਂਗਸਟਰ ਜਿਹੜੇ ਕਈ ਬਾਹਰ ਵੀ ਬੈਠੇ ਹੈਗੇ ਆ, ਗੋਲਡੀ ਬਰਾੜ, ਵਿਕਰਮ ਬਰਾੜ ਉਹ ਜੇਲ੍ਹ 'ਚ ਹੈਗਾ, ਰਵੀ ਬਲਾਚੌਰੀਆ, ਉਸ ਟਾਈਪ ਦੇ ਗੈਂਗਸਟਰਸ ਨੂੰ ਇਹ ਲੌਜਿਸਟਿਕ ਸਪੋਰਟ ਦਿੰਦਾ ਰਿਹਾ ਪਹਿਲਾਂ ਵੀ। ਕਦੀ ਉਹਨਾਂ ਦੇ ਵੈਪਨ ਸੰਭਾਲਦਾ ਸੀ, ਕਦੀ ਉਹਨਾਂ ਦੇ ਕਹੇ ਤੇ ਬੰਦਿਆਂ ਨੂੰ ਸ਼ੈਲਟਰ ਦਿੰਦਾ ਸੀ। ਹੁਣ ਇਸ ਬੰਦੇ ਨੇ ਜਦੋਂ ਉਹ ਜੇਲ੍ਹ 'ਚ ਚਲੇ ਗਏ, ਪੁਲਿਸ ਦਾ ਗ੍ਰਿਪ ਟਾਈਟ ਹੋ ਗਿਆ ਉਹਨਾਂ ਦੇ ਉੱਪਰ, ਤੇ ਇਸ ਬੰਦੇ ਨੂੰ ਨੈਕਸਟ ਜ਼ਿੰਮੇਵਾਰੀ ਮਿਲੀ ਵੀ ਤੂੰ ਹੁਣ ਸਾਡੇ ਅਗਲੇ ਜਿਹੜੇ ਆਪਰੇਸ਼ਨ ਹੈਗੇ ਉਹ ਤੂੰ ਪਲਾਨ ਕਰ। ਇਹਨੇ ਆਪਣੇ ਨਾਲ 4-5 ਬੰਦੇ ਹੋਰ ਮਿਲਾ ਲਏ, ਨਵੇਂ ਮੁੰਡੇ, ਔਰ ਉਸ ਤੋਂ ਬਾਅਦ ਜੋ ਇਹਨਾਂ ਦਾ ਪਲਾਨ ਸੀਗਾ ਉਹ ਬੜਾ ਖਤਰਨਾਕ ਸੀਗਾ। 2 ਮਰਡਰ ਇਹ ਹੁਸ਼ਿਆਰਪੁਰ ਦੇ ਵਿੱਚ ਗੈਂਗ ਰਾਈਵਲਰੀ 'ਚ ਪਲਾਨ ਕਰ ਰਹੇ ਸੀਗੇ ਔਰ 2 ਮਰਡਰ ਇਹ ਸਾਡੇ ਇਲਾਕੇ 'ਚ ਕਰ ਰਹੇ ਸੀ ਪਲਾਨ, ਇੱਕ ਨਕੋਦਰ ਔਰ ਇੱਕ ਮਹਿਤਪੁਰ ਦੇ ਵਿੱਚ। 4 ਟਾਰਗੇਟ ਸੀਗੇ ਇਹਨਾਂ ਨੂੰ ਮਿਲੇ ਹੋਏ, ਜਿਹਦੇ ਕਰਕੇ ਵੈਪਨ ਇਹਨਾਂ ਨੂੰ ਪ੍ਰੋਵਾਈਡ ਕਰਵਾਏ ਗਏ ਜਿਹੜੇ ਅਸੀਂ ਰਿਕਵਰ ਕੀਤੇ ਹੈਗੇ ਆ, ਜਿਨ੍ਹਾਂ 'ਚ ਦੋ 30 ਬੋਰ ਦੇ ਪਿਸਟਲਸ ਹੈਗੇ ਆ, ਇੱਕ 32 ਬੋਰ ਦਾ ਪਿਸਟਲ ਹੈਗਾ ਔਰ ਇੱਕ 315 ਬੋਰ ਦਾ ਰਿਵਾਲਵਰ ਹੈਗਾ।
ਇਹਨਾਂ ਨੇ ਕੱਲ ਪੰਜ ਬੰਦੇ ਸਾਡੀ ਟੀਮ ਨੇ ਅਰੈਸਟ ਕਰ ਲਏ ਸੀ ਲੇਟ ਨਾਈਟ। ਦੋ ਬੰਦੇ ਜਦੋਂ ਇੱਕ ਕਾਰ ਆਈ ਹੈ, ਵਾਈਟ ਕਲਰ ਦੀ ਵੈਨਿਊ ਕਾਰ ਹੈਗੀ ਆ, ਜਿਹਦੇ ਵਿੱਚੋਂ ਇਹਨਾਂ ਨੇ ਬੰਦੇ ਅਰੈਸਟ ਕੀਤੇ। ਫਰਦਰ ਇਨਵੈਸਟੀਗੇਸ਼ਨ 'ਚ ਜਿਹੜਾ ਕਾਰ ਦਾ ਓਨਰ ਸੀਗਾ, ਉਹ ਵੀ ਅਰੈਸਟ ਕਰ ਲਿਆ। Now I am naming all these seven persons. Ankush Sabharwal alias Bhaiya ਜਿਹੜਾ ਹੈਗਾ, ਉਹ ਇਹਦਾ ਕਿੰਗਪਿਨ ਹੈਗਾ, ਨਕੋਦਰ ਦਾ ਰਹਿਣ ਵਾਲਾ ਹੈਗਾ। Next is Pankaj Sabharwal alias Panku, ਇਹ ਵੀ ਰਿਸ਼ੀ ਨਗਰ ਨਕੋਦਰ ਦਾ ਰਹਿਣ ਵਾਲਾ ਹੈਗਾ। Next is Vishal Sabharwal alias Banthu, ਇਹ ਵੀ ਨਕੋਦਰ ਦਾ ਰਹਿਣ ਵਾਲਾ। Next is Harmanpreet Singh alias Harman, ਇਹ ਨਕੋਦਰ ਦਾ ਰਹਿਣ ਵਾਲਾ ਹੈ। ਜਸਕਰਨ ਸਿੰਘ ਪੁਰੇਵਾਲ, ਇਹਨੂੰ ਜੱਸਾ ਜੱਸਾ ਵੀ ਕਹਿੰਦੇ ਹੈਗੇ ਆ, ਇਹ ਵੀ ਨਕੋਦਰ ਦਾ ਰਹਿਣ ਵਾਲਾ। ਜਿਹੜਾ ਸਾਡਾ ਇਹਦੇ ਵਿੱਚ ਨੈਕਸਟ ਐਂਗਲ ਹੈਗਾ, ਉਹ ਇਹ ਹੈਗਾ ਵੀ ਇਹਦੇ ਵਿੱਚ ਅਸੀਂ ਇੱਕ ਆਪਣਾ ਕਨਸਟੇਬਲ ਵੀ ਅਰੈਸਟ ਕੀਤਾ, ਜਿਹਦਾ ਨਾਮ ਹੈਗਾ ਆਰੀਅਨ ਸਿੰਘ।
ਕੀ ਨਾਮ ਸਰ?
ਆਰੀਅਨ ਸਿੰਘ ਜੀ।
Where was he posted?
ਇਹ ਸਦਰ ਨਕੋਦਰ ਦੇ ਵਿੱਚ ਪੋਸਟਡ ਸੀਗਾ, ਪੁਲਿਸ ਸਟੇਸ਼ਨ ਸਦਰ ਨਕੋਦਰ ਦੇ ਵਿੱਚ, ਔਰ ਪਿਛਲੇ ਡੇਢ ਮਹੀਨੇ ਤੋਂ ਇਹ ਡਿਊਟੀ ਤੋਂ ਐਬਸੈਂਟ ਚੱਲ ਰਿਹਾ ਸੀਗਾ। ਇਹ ਡੇਢ ਮਹੀਨੇ ਤੋਂ ਇਸ ਗੈਂਗ ਨਾਲ ਰਲ ਗਿਆ ਸੀਗਾ ਔਰ ਹੁਣ ਤੱਕ ਦੀ ਜਿੰਨੀ ਪ੍ਰੀਲਿਮਿਨਰੀ ਸਾਡੀ ਇਨਵੈਸਟੀਗੇਸ਼ਨ ਹੈਗੀ ਆ, ਇੰਟਰੋਗੇਸ਼ਨ ਹੈਗੀ ਆ, ਉਹਦੇ ਵਿੱਚ ਇਹ ਪਤਾ ਲੱਗਿਆ ਵੀ ਇਹ ਬੰਦਾ ਇਹਨਾਂ ਦਾ ਜਿਹੜਾ ਲੌਜਿਸਟਿਕ ਪਾਰਟ ਹੈਗਾ, ਵੀ ਕਿਸੇ ਬੰਦੇ ਨੂੰ ਇੱਧਰ ਉੱਧਰ ਕਰਨਾ ਜਾਂ ਪੁਲਿਸ ਦੀ ਕੋਈ ਇਨਫੋਰਮੇਸ਼ਨ ਉਹਨੂੰ ਲੀਕੇਜ ਕਰਦਾ ਸੀਗਾ ਔਰ ਇਹਨਾਂ ਦੀ ਹੈਲਪ ਕਰਦਾ ਸੀ। ਇਹਨੂੰ ਵੀ ਅਰੈਸਟ ਕਰ ਲਿਆ ਗਿਆ। ਜਿਹੜਾ ਕਾਰ ਜਿਹੜਾ ਬੰਦੇ ਦੀ ਸੀਗੀ, ਉਹਨੂੰ ਵੀ ਅਰੈਸਟ ਕੀਤਾ ਗਿਆ ਔਰ ਜਿਹੜੇ ਹੱਲੇ ਦੋ ਤਿੰਨ ਬੰਦੇ ਹੋਰ ਸਾਡੇ ਇਸ ਮੋਡਿਊਲ ਦੇ ਪਾਰਟ ਨੇ, ਉਹ ਹੱਲੇ ਅਰੈਸਟ ਕਰਨ ਵਾਲੇ ਨੇ। ਟੀਮਸ ਜਿਹੜੀਆਂ ਆਲਰੇਡੀ ਉਹਨਾਂ ਦਾ ਪਿੱਛਾ ਕਰ ਰਹੀਆਂ ਔਰ ਵੀ ਆਰ ਹੋਪਫੁਲ ਅਸੀਂ ਉਹਨਾਂ ਨੂੰ ਜਲਦੀ ਅਰੈਸਟ ਕਰ ਲਾਂਗੇ। ਉਹਨਾਂ ਦੇ ਵਿੱਚ ਇੱਕ ਕਰਨ ਸੱਭਰਵਾਲ ਹੈਗਾ, ਜਿਹੜਾ ਨਹੀਂ ਫੜ ਹੋਇਆ। ਇੱਕ ਦਲਵੀਰ ਏਲੀਅਸ ਭੋਲਾ ਹੈਗਾ, ਇਹਨੂੰ ਏਲੀਅਸ ਲੰਗੜਾ ਵੀ ਕਹਿੰਦੇ ਆ, ਇਹ ਵੀ ਹਲੇ ਤੱਕ ਫਰਾਰ ਹੈਗਾ। ਇੱਕ ਦਿੱਬੂ ਹੈਗਾ ਹੁਸ਼ਿਆਰਪੁਰ ਦਾ, ਉਹ ਵੀ ਹਲੇ ਤੱਕ ਅਰੈਸਟ ਨਹੀਂ ਹੋਇਆ। ਸੋ ਜਿਹੜਾ ਇਹ ਇਹਨਾਂ ਤੋਂ ਇਹਨਾਂ ਨੇ 1000 ਇੰਟੌਕਸੀਕੈਂਟ ਟੈਬਲੇਟਸ ਜਿਹੜੀਆਂ ਹੈਗੀਆਂ, ਜਿਹੜੀਆਂ ਨਸ਼ੇ ਦੀਆਂ ਗੋਲੀਆਂ ਕਹਿ ਦਿੰਦੇ ਹਾਂ ਅਸੀਂ ਪੰਜਾਬੀ 'ਚ, ਉਹ ਵੀ ਰਿਕਵਰ ਕੀਤੀਆਂ ਔਰ ਇਹ ਕਾਫੀ ਭਾਰੀ ਮਾਤਰਾ ਹੈਗੀ ਆ, ਕਮਰਸ਼ੀਅਲ ਕੁਆਂਟੀਟੀ ਹੈਗੀ ਆ। ਜਿਹੜੇ ਵੈਪਨਸ ਇਹਨਾਂ ਨੂੰ ਮਿਲੇ ਹੈਗੇ ਆ, ਜਿਹੜਾ ਨਾਰਕੋਟਿਕਸ ਇਹਨਾਂ ਤੋਂ ਮਿਲਿਆ ਹੈਗਾ, ਉਹਦੀ ਇਨਵੈਸਟੀਗੇਸ਼ਨ ਹੁਣ ਅਸੀਂ ਰਿਮਾਂਡ ਲੈ ਕੇ ਕਰਾਂਗੇ ਵੀ ਉਹ ਇਹਨਾਂ ਦਾ ਟੋਟਲ ਕੀ ਸੀਗਾ ਪਲਾਨ ਔਰ ਕਿੱਦਾਂ ਕਿੱਦਾਂ ਇਹਨਾਂ ਨੂੰ ਮਿਲਿਆ ਸਾਰਾ।